ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਤਾਂ ਫਾਂ/ਸੀ ਦੀ ਸਜ਼ਾ ਕੱਟ ਰਿਹਾ ਕੈਦੀ ਜਦੋਂ ਇਲਾਜ ਕਰਾਉਣ ਲਈ ਉਸ ਨੂੰ ਲੁਧਿਆਣਾ ਤੋਂ ਚੰਡੀਗੜ੍ਹ ਲਿਆਂਦਾ ਜਾਂਦਾ, ਹਸਪਤਾਲ ਦੇ ਵਿੱਚੋਂ ਦਾਖਲ ਹੁੰਦਾ ਹੈ ਤਾਂ ਬਾਥਰੂਮ ਦਾ ਬਹਾਨਾ ਲਗਾਉਂਦਾ ਹੈ ਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਅ, ਦਰਅਸਲ ਇੰਨੇ ਜ਼ਿਆਦਾ ਘਾਤਕ ਜ਼ੁਲਮ ਦੇ ਵਿੱਚ ਉਸ ਨੂੰ ਅੰਦਰ ਕੀਤਾ ਹੋਇਆ ਸੀ ਤੇ ਫਾਂ/ਸੀ ਦੀ ਉਸ ਨੂੰ ਸਜ਼ਾ ਮਿਲਣੀ ਸੀ, ਤਾਂ ਉਹ ਕੈਦੀ ਹੈ ਜਿਹੜਾ ਹੁਣ ਫਰਾਰ ਹੋ ਜਾਂਦਾ ਹੈ। ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਾਥਰੂਮ ਜਾਣ ਦਾ ਬਹਾਨਾ ਲਗਾਉਂਦਾ ਹੈ। ਹਾਲਾਂਕਿ ਉਸ ਤੇ ਹੱਥ ਕੜੀਆਂ ਨੇ ਜਿਹੜੀਆਂ ਜ਼ਰੂਰ ਪਾਈਆਂ ਹੋਈਆਂ ਸੀ, ਪਰ ਪੁਲਿਸ ਨੂੰ ਚਕਮਾ ਦੇ ਕੇ ਉਹ ਫਰਾਰ ਹੋ ਜਾਂਦਾ। ਪੁਲਿਸ ਪਾਰਟੀਆਂ ਨੇ ਜਿਹੜੀਆਂ ਇਸ ਵੇਲੇ ਉਸ ਦਾ ਪਿੱਛਾ ਕਰ ਰਹੀਆਂ ਨੇ, ਉਸ ਨੂੰ ਲੱਭਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੀਆਂ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਫਾਂ/ਸੀ ਦੀ ਸਜ਼ਾ ਵਾਲਾ ਕੈਦੀ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ। ਕੈਦੀ ਨੂੰ Punjab ਪੁਲਿਸ ਦੇ ਵੱਲੋਂ ਲੁਧਿਆਣਾ ਤੋਂ ਇਲਾਜ ਲਈ ਚੰਡੀਗੜ੍ਹ ਲਿਆਂਦਾ ਗਿਆ ਸੀ। ਕੁਝ ਸਮਾਂ ਪਹਿਲਾਂ ਬਿਮਾਰ ਹੋਣ ਦੇ ਚਲਦਿਆਂ Punjab ਪੁਲਿਸ ਕੈਦੀ ਨੂੰ ਚੰਡੀਗੜ੍ਹ ਲੈ ਕੇ ਆਈ ਤੇ ਬੀਤੀ ਰਾਤ ਲਗਭਗ ਪੌਣੇ ਬਾਰਾਂ ਦੇ ਕਰੀਬ ਇਹ ਬਾਥਰੂਮ ਜਾਣ ਦੌਰਾਨ ਮੌਕੇ ਦਾ ਫਾਇਦਾ ਚੁੱਕਦੇ ਹੋਏ ਪੁਲਿਸ ਮੁਲਾਜ਼ਮ ਨੂੰ ਧੱਕਾ ਦੇ ਕੇ ਕੈਦੀ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਫਰਾਰ ਹੋ ਜਾਂਦਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮੁਲਜ਼ਮ ਦੇ ਹੱਥਾਂ ਦੇ ਵਿੱਚ ਹੱਥਕੜੀ ਵੀ ਲੱਗੀ ਹੋਈ ਸੀ, ਪਰ ਹੱਥ ਪਤਲੇ ਹੋਣ ਕਰਕੇ ਹੱਥਕੜੀ ਹੱਥਾਂ ਵਿੱਚੋਂ ਨਿਕਲ ਗਈ ਅਤੇ ਉਸ ਨੂੰ ਉੱਥੇ ਹੀ ਸੁੱਟ ਕੇ ਭੱਜ ਗਿਆ। ਜਬਰ ਜਨਾਹ ਤੇ ਕਤਲ ਮਾਮਲੇ ਦੇ ਵਿੱਚ ਕੈਦੀ ਹੈ ਜਿਹੜਾ ਉਹ ਸਜ਼ਾ ਕੱਟ ਰਿਹਾ ਸੀ। ਪੁਲਿਸ ਟੀਮਾਂ ਕੈਦੀ ਦੀ ਤਲਾਸ਼ ਦੇ ਵਿੱਚ ਲੱਗ ਗਈਆਂ ਨੇ। ਦਰਅਸਲ ਹਸਪਤਾਲ ਦੇ ਵਿੱਚ ਭੀੜ ਹੋਣ ਦਾ ਉਹਨੇ ਫਾਇਦਾ ਚੁੱਕਿਆ ਤੇ ਉੱਥੋਂ ਨੌ ਤੋਂ ਗਿਆਰਾਂ ਹੋ ਗਿਆ, ਫਰਾਰ ਹੋ ਗਿਆ। ਚੰਡੀਗੜ੍ਹ ਤੇ Punjab ਦੀਆਂ ਟੀਮਾਂ ਅਲਰਟ ਤੇ ਨੇ, ਤਾਂ ਚੰਡੀਗੜ੍ਹ ਤੋਂ ਕੈਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਿਹਾ ਤਾਂ ਫਾਂ/ਸੀ ਦੀ ਸਜ਼ਾ ਕੱਟ ਰਿਹਾ ਕੈਦੀ ਜਦੋਂ ਇਲਾਜ ਕਰਾਉਣ ਲਈ ਉਸ ਨੂੰ ਲੁਧਿਆਣਾ ਤੋਂ ਚੰਡੀਗੜ੍ਹ ਲਿਆਂਦਾ ਜਾਂਦਾ, ਹਸਪਤਾਲ ਦੇ ਵਿੱਚੋਂ ਦਾਖਲ ਹੁੰਦਾ ਹੈ ਤਾਂ ਬਾਥਰੂਮ ਦਾ ਬਹਾਨਾ ਲਗਾਉਂਦਾ ਹੈ ਤੇ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਅ, ਦਰਅਸਲ ਇੰਨੇ ਜ਼ਿਆਦਾ ਘਾਤਕ ਜ਼ੁਲਮ ਦੇ ਵਿੱਚ ਉਸ ਨੂੰ ਅੰਦਰ ਕੀਤਾ ਹੋਇਆ ਸੀ ਤੇ ਫਾਂ/ਸੀ ਦੀ ਉਸ ਨੂੰ ਸਜ਼ਾ ਮਿਲਣੀ ਸੀ, ਤਾਂ ਉਹ ਕੈਦੀ ਹੈ ਜਿਹੜਾ ਹੁਣ ਫਰਾਰ ਹੋ ਜਾਂਦਾ ਹੈ। ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਾਥਰੂਮ ਜਾਣ ਦਾ ਬਹਾਨਾ ਲਗਾਉਂਦਾ ਹੈ। ਹਾਲਾਂਕਿ ਉਸ ਤੇ ਹੱਥ ਕੜੀਆਂ ਨੇ ਜਿਹੜੀਆਂ ਜ਼ਰੂਰ ਪਾਈਆਂ ਹੋਈਆਂ ਸੀ, ਪਰ ਪੁਲਿਸ ਨੂੰ ਚਕਮਾ ਦੇ ਕੇ ਉਹ ਫਰਾਰ ਹੋ ਜਾਂਦਾ। ਪੁਲਿਸ ਪਾਰਟੀਆਂ ਨੇ ਜਿਹੜੀਆਂ ਇਸ ਵੇਲੇ ਉਸ ਦਾ ਪਿੱਛਾ ਕਰ ਰਹੀਆਂ ਨੇ, ਉਸ ਨੂੰ ਲੱਭਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੀਆਂ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਫਾਂ/ਸੀ ਦੀ ਸਜ਼ਾ ਵਾਲਾ ਕੈਦੀ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ। ਕੈਦੀ ਨੂੰ Punjab ਪੁਲਿਸ ਦੇ ਵੱਲੋਂ ਲੁਧਿਆਣਾ ਤੋਂ ਇਲਾਜ ਲਈ ਚੰਡੀਗੜ੍ਹ ਲਿਆਂਦਾ ਗਿਆ ਸੀ। ਕੁਝ ਸਮਾਂ ਪਹਿਲਾਂ ਬਿਮਾਰ ਹੋਣ ਦੇ ਚਲਦਿਆਂ Punjab ਪੁਲਿਸ ਕੈਦੀ ਨੂੰ ਚੰਡੀਗੜ੍ਹ ਲੈ ਕੇ ਆਈ ਤੇ ਬੀਤੀ ਰਾਤ ਲਗਭਗ ਪੌਣੇ ਬਾਰਾਂ ਦੇ ਕਰੀਬ ਇਹ ਬਾਥਰੂਮ ਜਾਣ ਦੌਰਾਨ ਮੌਕੇ ਦਾ ਫਾਇਦਾ ਚੁੱਕਦੇ ਹੋਏ ਪੁਲਿਸ ਮੁਲਾਜ਼ਮ ਨੂੰ ਧੱਕਾ ਦੇ ਕੇ ਕੈਦੀ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਫਰਾਰ ਹੋ ਜਾਂਦਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮੁਲਜ਼ਮ ਦੇ ਹੱਥਾਂ ਦੇ ਵਿੱਚ ਹੱਥਕੜੀ ਵੀ ਲੱਗੀ ਹੋਈ ਸੀ, ਪਰ ਹੱਥ ਪਤਲੇ ਹੋਣ ਕਰਕੇ ਹੱਥਕੜੀ ਹੱਥਾਂ ਵਿੱਚੋਂ ਨਿਕਲ ਗਈ ਅਤੇ ਉਸ ਨੂੰ ਉੱਥੇ ਹੀ ਸੁੱਟ ਕੇ ਭੱਜ ਗਿਆ। ਜਬਰ ਜਨਾਹ ਤੇ ਕਤਲ ਮਾਮਲੇ ਦੇ ਵਿੱਚ ਕੈਦੀ ਹੈ ਜਿਹੜਾ ਉਹ ਸਜ਼ਾ ਕੱਟ ਰਿਹਾ ਸੀ। ਪੁਲਿਸ ਟੀਮਾਂ ਕੈਦੀ ਦੀ ਤਲਾਸ਼ ਦੇ ਵਿੱਚ ਲੱਗ ਗਈਆਂ ਨੇ। ਦਰਅਸਲ ਹਸਪਤਾਲ ਦੇ ਵਿੱਚ ਭੀੜ ਹੋਣ ਦਾ ਉਹਨੇ ਫਾਇਦਾ ਚੁੱਕਿਆ ਤੇ ਉੱਥੋਂ ਨੌ ਦੋ ਗਿਆਰਾਂ ਹੋ ਗਿਆ, ਫਰਾਰ ਹੋ ਗਿਆ। ਚੰਡੀਗੜ੍ਹ ਤੇ Punjab ਦੀਆਂ ਟੀਮਾਂ ਅਲਰਟ ਤੇ ਨੇ, ਤਾਂ ਚੰਡੀਗੜ੍ਹ ਤੋਂ ਕੈਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।